ਇਹ ਤਸਵੀਰਾਂ 'ਚ ਤੁਹਾਡੇ ਸਾਹਮਣੇ ਪ੍ਰਦਰਸ਼ਨ ਕਰ ਰਹੇ ਸਬਜ਼ੀ ਮੰਡੀ ਦੇ ਰੇਹੜੀ ਵਾਲੇ ਤੇ ਸਬਜ਼ੀ ਵਿਕਰੇਤਾ ਨੇ, ਜੋ ਕਿ ਸਬਜ਼ੀ ਮੰਡੀ ਬਦਲ ਕੇ ਸ਼ਹਿਰ ਤੋਂ ਬਾਹਰ ਲੈ ਜਾਣ ਤੇ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ। ਸਬਜ਼ੀ ਵਿਕਰੇਤਾਵਾਂ ਨੇ ਦੱਸਿਆ ਕਿ ਹਲਕਾ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਡੇ ਲੋਕਾਂ ਦੇ ਨਾਲ ਮਿਲ ਕੇ ਉਹਨਾਂ ਦਾ ਰੋਜ਼ਗਾਰ ਖੋ ਰਹੇ ਨੇ, ਜਿਸ ਤੋਂ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਸੀ। ਇਸ ਮੌਕੇ ਤੇ ਪਹੁੰਚੇ Gidharbaha ਦੇ ਮੁੱਖ ਸੇਵਾਦਾਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਸਬਜ਼ੀ ਵਿਕਰੇਤਾਵਾਂ ਦਾ ਹਾਲ ਜਾਣਿਆ।
ਜਿਹੜੇ ਗਰੀਬ ਆਦਮੀ ਆ, ਰੋਜ਼ੀ ਰੋਟੀ ਖਾਣ ਵਾਲੇ ਬੰਦੇ ਆ, ਜਿਹੜੇ ਉਹਨਾਂ ਕੀ ਲੈ ਕੇ ਆਉਂਦੇ ਆ ਤੇ ਸ਼ਾਮ ਨੂੰ ਆਪਦੀ ਸਬਜ਼ੀ ਵੇਚ ਕੇ ਆਪਦੇ ਪਰਿਵਾਰਾਂ ਦਾ ਸਾਰੇ ਗੁਜ਼ਾਰਾ ਕਰਦੇ ਆ। ਘੱਟੋ ਘੱਟ 1000 1500 ਬੰਦੇ ਦੀ ਇੱਥੋਂ ਚੁੱਲ੍ਹਾ ਤਪਦਾ। ਤੇ ਇਹਨਾਂ ਨੇ ਕੀ ਕੀਤਾ ਜੀ, ਪਹਿਲਾਂ ਤਾਂ ਇਹ ਸਬਜ਼ੀ ਮੰਡੀ ਸਾਡੀ ਅੰਦਰ ਹੁੰਦੀ ਸੀ, ਉੱਥੋਂ ਜੋ ਜੋ ਹੁੰਦਾ ਸੀ ਉਦੋਂ ਇਹ ਇਸ ਮੰਡੀ ਦਾ ਇੰਚਾਰਜ ਜੀ, ਉਹਨਾਂ ਨੇ ਵਿਚਾਰਿਆਂ ਨੂੰ ਇਹਨਾਂ ਨੂੰ ਡਾਂਗਾਂ ਨਾਲ ਉੱਥੋਂ ਕੁੱਟ ਕੇ ਤੇ ਲਿਆ ਕੇ ਇੱਥੇ ਬਿਠਾਤਾ। ਕਹਿੰਦੇ ਜੀ ਉੱਥੇ ਸਾਡੀ ਸ਼ਹਿਰ ਦੇ ਵਿੱਚ ਗੰਦ ਪੈਂਦਾ। ਚਲੋ ਇਹਨਾਂ ਨੇ ਵਿਚਾਰਿਆਂ ਨੇ ਔਖੇ ਹੋ ਕੇ ਇੱਥੇ ਆਪਦਾ ਐਡਜਸਟ ਕਰ ਲਿਆ, ਜੋ ਵੀ ਆ ਜਿਵੇਂ ਵੀ ਆ, ਇੱਥੇ ਇਹਨਾਂ ਦਾ ਗੁਜ਼ਾਰਾ ਚੱਲ ਪਿਆ। ਹੁਣ ਇਹ ਆਪਣੇ ਨਵੇਂ ਐਮਐਲਏ ਕਹਿੰਦੇ ਜੀ ਤੁਹਾਨੂੰ ਇੱਥੇ ਵੀ ਨਹੀਂ ਰਹਿਣ ਦੇਣਾ। ਇੱਥੇ ਤੁਸੀਂ ਇਹ ਦੇਖੋ ਵੀ ਕਦੇ ਚੜ੍ਹਦੇ ਲਹਿੰਦੇ ਚ ਅੱਜ ਤੱਕ ਸੁਣਿਆ ਵੀ ਡੰਪਿੰਗ ਪਲਾਂਟ ਜਿਹੜਾ ਸਾਰੇ ਸ਼ਹਿਰ ਦਾ ਕਚਰਾ ਇਕੱਠਾ ਕਰਕੇ ਲਿਆ ਕੇ ਆ ਸਾਹਮਣੇ ਇਹਨਾਂ ਨੇ ਸ਼ੈੱਡ ਬਣਾ ਕੇ ਸਾਰੀ ਆਪਣੀ ਇਸ Gidharbaha ਮੰਡੀ ਦੇ ਵਿਚਾਲੇ ਬਣਾਤਾ। ਮੈਂ ਤਾਂ ਇਹ ਤਾਂ ਹੈ ਹੀ ਇਹੋ ਜਿਹਾ ਰਾਜਾ ਵੜਿੰਗ ਤਾਂ, ਮੈਂ ਤਾਂ ਇਹਦੇ ਤੇ ਹੈਰਾਨ ਆ ਵੀ ਆਪਣਾ ਪ੍ਰਸ਼ਾਸਨ ਵੀ ਮਗਰਮੱਛ ਵਾਲੀ ਨੀਂਦ ਸੁੱਤਾ ਪਿਆ। ਅੱਜ ਇਹਨਾਂ ਨੂੰ ਕਹਿੰਦੇ ਜੀ ਇੱਥੋਂ 3 ਕਿਲੋਮੀਟਰ ਤੇ ਜਾਓ। ਹੁਣ ਤੁਸੀਂ ਇਹ ਦੱਸੋ ਵੀ 3 ਕਿਲੋਮੀਟਰ ਤੇ ਕੌਣ ਸਬਜ਼ੀ ਲੈਣ ਜਾਊਗਾ? ਇਹ ਤਾਂ ਤੁਸੀਂ ਐ ਸਮਝ ਲਓ ਵੀ ਇਹਨਾਂ ਤੇ ਤਾਂ ਅੱਜ ਹੀ ਦੁੱਖਾਂ ਦਾ ਪਹਾੜ ਡਿੱਗ ਪਿਆ। ਇਹ ਮੈਂ ਤਾਂ ਹੈਰਾਨ ਆ ਕਾਂਗਰਸ ਸਰਕਾਰ ਤੇ, ਕਿਸੇ ਨੂੰ ਇਹਨਾਂ ਨੇ ਰੁਜ਼ਗਾਰ ਦੇਣਾ ਤਾਂ ਕੀ ਸੀ, ਜਿਹੜਾ ਆਲਰੇਡੀ ਦਿੱਤਾ ਹੋਇਆ ਉਹ ਵੀ ਖੋਹੀ ਜਾਂਦੇ ਆ। ਇਹ ਕਹਿੰਦੇ ਸੀ ਘਰ ਘਰ ਨੌਕਰੀ ਦੇਵਾਂਗੇ, ਇਹ ਜਿਹੜਾ ਕੋਈ 200-400 ਵਾਲੇ ਵਿਚਾਰੇ ਉਹਨਾਂ ਤੇ ਵੀ ਡਾਂਗ ਲੈ ਕੇ ਦਾਲੇ ਹੋਏ ਖੜੇ ਆ। ਸੋ ਮੈਂ ਤਾਂ ਡੀਸੀ ਸਾਹਿਬ ਨੂੰ, ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਵੀ ਬਾਹਰਲੇ ਪਾਸੇ ਆਊਟਰ ਦੇ ਵਿੱਚ ਮੰਡੀ ਕੋਲੇ, ਆਪਣਾ ਮਿਊਨਿਸਪਲ ਕਮੇਟੀ ਕੋਲੇ, ਮਾਰਕੀਟ ਕਮੇਟੀ ਕੋਲੇ ਬਹੁਤ ਜਗ੍ਹਾ ਪਈ ਆ, ਇਹ ਡੰਪਿੰਗ ਪਲਾਂਟ ਨੂੰ ਸ਼ਹਿਰ ਚੋਂ ਬਾਹਰ ਲੈ ਕੇ ਜਾਣ।
ਰੇਹੜੀ ਵਾਲਿਆਂ ਨੇ ਦੱਸਿਆ ਕਿ ਪਹਿਲਾਂ ਵੀ ਉਹਨਾਂ ਨੂੰ ਧੱਕੇ ਦੇ ਨਾਲ ਇਸ ਜਗ੍ਹਾ ਤੇ ਲਿਆਂਦਾ ਗਿਆ ਸੀ ਤੇ ਹੁਣ ਜਦੋਂ ਉਹਨਾਂ ਆਪਣਾ ਰੋਜ਼ਗਾਰ ਚਲਾ ਲਿਆ ਤਾਂ ਹੁਣ ਫਿਰ ਉਹਨਾਂ ਨੂੰ ਇੱਥੋਂ ਉਜਾੜ ਕੇ ਬਾਹਰ ਲੈ ਜਾਣ ਲਈ ਜ਼ੋਰ ਪਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਉਜਾੜਨ ਲਈ ਸਾਜ਼ਿਸ਼ਾਂ ਤਹਿਤ ਹੀ ਪਹਿਲਾਂ ਤਾਂ ਇੱਥੇ ਕੂੜੇ ਦਾ ਡੰਪ ਬਣਾ ਦਿੱਤਾ ਗਿਆ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸਬਜ਼ੀ ਮੰਡੀ ਬਾਹਰ ਨਾ ਭੇਜੀ ਜਾਵੇ, ਨਹੀਂ ਤਾਂ ਇਸ ਦੇ ਵਿਰੋਧ 'ਚ ਉਹ ਤਿੱਖਾ ਸੰਘਰਸ਼ ਸ਼ੁਰੂ ਕਰ ਦੇਣਗੇ।
7 ਸਾਲ ਹੋ ਗਏ, 8 ਸਾਲ ਮੈਨੂੰ ਕੋਈ ਰੁਪਈਆ ਨਹੀਂ ਪੈਂਦਾ ਇਸ ਮੰਡੀ 'ਚ।
ਜੀ।
ਮੈਂ ਵਧੀਆ ਰੋਟੀ ਖਾ ਰਿਹਾ, ਮੇਰੇ ਦੋ ਤਿੰਨ ਬੱਚੇ ਜੀ, ਵਿਆਹ ਤੇ ਵਿਆਹ ਤੇ।
ਹੂੰ ਹੂੰ
ਇਹ ਸਬਜ਼ੀ ਮੰਡੀ ਉਧਰ ਨਹੀਂ ਜਾਣੀ ਚਾਹੀਦੀ। ਸਾਡਾ ਰੁਜ਼ਗਾਰ 7-8 ਸਾਲ ਦਾ ਹੈ, ਅਸੀਂ ਵਧੀਆ ਰੋਟੀ ਖਾ ਰਹੇ ਹਾਂ।
ਹੂੰ।
ਉਧਰ ਬਾਈਪਾਸ ਕਿਹੜਾ ਜਾਊਗਾ ਜੀ?
ਹੂੰ।
ਉੱਥੇ ਤਾਂ 9 ਵਜੇ ਤੋਂ ਬਾਅਦ ਮੁਰਦੇ ਬੋਲਣ ਲੱਗ ਜਾਣਗੇ ਜੀ।
ਹੂੰ।
ਤੇ ਸਾਨੂੰ ਰਕਸੇ ਵਾਲੇ, ਬੁੜੀਆਂ, ਭੈਣਾਂ, ਬੀਬੀਆਂ ਸਾਰੀਆਂ, ਉਧਰ ਕੌਣ ਜਾਊਗਾ ਉੱਥੇ?
ਹੂੰ।
ਕਚਹਿਰੀ ਤਾਂ ਉਹੀ ਜਾਂਦੇ ਜਿਹਨੂੰ ਕੇਸ ਹੋਵੇ।
ਹੂੰ।
ਸਬਜ਼ੀ ਮੰਡੀ ਇੱਥੇ ਰਹਿਣੀ ਚਾਹੀਦੀ ਸਾਡੇ ਲਈ।
ਕੌਣ ਕਹਿ ਰਿਹਾ ਤੁਹਾਨੂੰ ਕਿ ਸਬਜ਼ੀ ਮੰਡੀ ਉਧਰ ਜਾਣੀ ਹੈਗੀ?
ਇਹ ਸਬਜ਼ੀ ਰਾਜਾ ਵੜਿੰਗ ਸਾਹਿਬ ਕਹਿ ਰਹੇ।
ਕੋਈ ਨੋਟਿਸ ਵਗੈਰਾ ਵੀ ਆਇਆ ਤੁਹਾਨੂੰ ਵੀ ਇੱਧਰੋਂ ਚੱਕਣ ਬਾਰੇ ਜੀ?
ਨੋਟ ਸਾਨੂੰ ਐ ਕਹਿੰਦੇ ਵੀ ਪਹਿਲਾਂ ਥੋਕ ਵਾਲੀ ਜਾਊਗੀ, ਫਿਰ ਸਾਨੂੰ ਜਾਣਗੇ, ਸਾਨੂੰ ਜਾਣਾ ਪਊਗਾ, ਕਿਉਂਕਿ ਜਾਣਾ ਪੈਣਾ, ਛੱਤਰਾ ਡਰ ਲੱਗਦਾ ਸਾਨੂੰ।
ਕੀ ਸਟੈਪ ਕੀ ਰਹੂਗਾ ਜੇਕਰ ਉਹ ਇਸ ਧੱਕੇ ਨਾਲ ਤੁਹਾਨੂੰ ਇੱਥੋਂ ਉਠਾਉਂਦੇ ਆ ਤੇ ਉਧਰ ਲੈ ਕੇ ਜਾਂਦੇ ਆ ਜੀ?
ਧੱਕਾ ਨਾਲ ਤਾਂ ਕਦੇ ਪਹਿਲਾਂ ਵੀ ਉਧਰ ਇੱਕ ਪਰਲੇ ਪਰ ਮੰਡੀ 'ਚ ਹੀ ਕੱਢਿਆ ਸੀ ਸਾਨੂੰ, ਡਾਂਗਾ ਲੈ ਕੇ ਆ ਗਏ ਸੀ। ਫਿਰ ਕੋਲ ਸੀ ਕੋਈ ਸਾਡਾ ਪ੍ਰਧਾਨ ਹੈ ਨਹੀਂ, ਨਾ ਕੋਈ ਸਾਡਾ। ਅਸੀਂ ਤਾਂ ਖੁਦ ਹੈਗੇ ਜ਼ਿੰਮੇਵਾਰ, ਜਿੱਥੇ ਖੜ ਗਏ ਉੱਥੇ ਹੀ।
ਕੀ ਮੰਗ ਕੀ ਹੈ ਤੁਹਾਡੀ?
ਮੈਂ ਕਿਹਾ ਸਬਜ਼ੀ ਮੰਡੀ ਇੱਥੇ ਰਹਿਣੀ ਚਾਹੀਦੀ ਹੈ। ਅਸੀਂ ਤਾਂ ਇਹ ਸਰਕਾਰ ਤੋਂ ਜਾਂ ਸਾਡੇ ਡਿਪਟੀ ਢਿੱਲੋਂ ਸਾਹਿਬ, ਦੀਪਕ ਢਿੱਲੋਂ ਸਾਹਿਬ ਤੋਂ ਇਹੀ ਮੰਗ ਹੈ।
ਸਬਜ਼ੀ ਵਿਕਰੇਤਾਵਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਗਰੀਬਾਂ ਦਾ ਰੋਜ਼ਗਾਰ ਨਾ ਖੋਇਆ ਜਾਵੇ ਤੇ ਇਹ ਸਬਜ਼ੀ ਮੰਡੀ ਇੱਥੇ ਹੀ ਰਹਿਣ ਦਿੱਤੀ ਜਾਵੇ, ਤਾਂ ਜੋ ਇਹ ਗਰੀਬ ਇੱਥੋਂ ਕਮਾਈ ਕਰਕੇ ਆਪਣੇ ਘਰ ਦਾ ਚੁੱਲ੍ਹਾ ਤਪਦਾ ਰੱਖ ਸਕਣ। Gidharbaha ਤੋਂ ਸੁਨ ਡੱਲਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।